ਕਿ ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕਮੀਆਂ ਦੇ ਵਿਹੜੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚੈਨਲ Punjab Talks_with Lakhveer ਤੇ। ਸੋ ਦੋਸਤੋ, ਸਭ ਤੋਂ ਪਹਿਲਾਂ ਅੱਜ ਆਪਾਂ ਦੋ ਤਿੰਨ ਗੱਲਾਂ ਕਰਾਂਗੇ। ਗੱਲਾਂ ਕਰਾਂਗੇ ਪੰਜਾਬ ਦੀ ਬੇਰੁਜ਼ਗਾਰੀ ਬਾਰੇ, ਪੰਜਾਬ ਦਾ ਉਹ ਵਰਗ ਜਿਸ ਨੂੰ ਘੱਟ ਤਵੱਜੋ ਦਿੱਤੀ ਜਾ ਰਹੀ ਹੈ, ਪੰਜਾਬ ਦਾ ਉਹ ਵਰਗ ਜਿਹਨੂੰ ਆਪਾਂ ਅਕਸਰ ਸਮਾਜ ਦਾ ਸਿਰਜਣਹਾਰਾ ਮੰਨਦੇ ਹਾਂ। ਗੱਲ ਕਰਾਂਗੇ ਅਧਿਆਪਕ ਵਰਗ ਦੀ। ਸੋ ਅੱਜ ਤੋਂ ਜੇ ਆਪਾਂ ਦੋ ਹਜ਼ਾਰ ਛੱਬੀ ਦਾ ਜਿਹੜਾ ਨਵਾਂ ਸਾਲ ਚੜ੍ਹਿਆ, ਇੱਕ ਜਾਂ ਦੋ ਜਨਵਰੀ ਦਾ ਦਿਨ ਸੀ। ਭਗਵੰਤ ਮਾਨ ਸਾਹਿਬ, ਸਾਡੇ ਮਾਣਯੋਗ ਸੀ ਐਮ ਸਾਹਿਬ ਵਧਾਈ ਦੇ ਪਾਤਰ ਨੇ ਤੇ ਵਧਾਈ ਦੇ ਪਾਤਰ ਨੇ ਪੰਜਾਬ ਦੇ ਲੋਕ ਸਾਰੇ, ਵਧਾਈ ਦੇ ਪਾਤਰ ਨੇ ਉਹ ਬੰਦੇ, ਉਹ ਵਰਕਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਈ ਬਹੁਤ ਸੰਘਰਸ਼ ਲੜਿਆ, ਆਮ ਆਦਮੀ ਪਾਰਟੀ ਨੂੰ ਸੱਤਾ ਦੇ ਵਿੱਚ ਲਿਆਉਣ ਲਈ। ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਡੀ ਭਰਤੀ, ਬੰਪਰ ਭਰਤੀ ਜੇ ਆਪਾਂ ਗੱਲ ਕਰੀਏ, education ਸਿਸਟਮ, education department ਦੇ ਵਿੱਚ ਲੈ ਕੇ ਆਈ ਹੈ ਪੰਜਾਬ ਸਰਕਾਰ। ਇਸ ਤੋਂ ਪਹਿਲਾਂ ਮੈਂ ਤੁਹਾਡੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦਾ, ਇਸ ਤੋਂ ਪਹਿਲਾਂ ਭਰਤੀ ਕਦੋਂ ਆਈ ਸੀ ਸਿੱਖਿਆ ਵਿਭਾਗ ਦੀ। ਜੇ ਆਪਾਂ ਗੱਲ ਕਰੀਏ, ਸਿੱਖਿਆ ਵਿਭਾਗ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕੀ ਦੀ ਕਾਂਗਰਸ ਸਰਕਾਰ, ਚੰਨੀ ਸੀ ਐਮ ਸਾਹਿਬ, ਉਹਨਾਂ ਨੇ ਕੁਛ ਭਰਤੀਆਂ, ਵੱਡੀਆਂ ਭਰਤੀਆਂ, ਜਿਵੇਂ ਇਕਤਾਲੀ ਇਕਾਹਠ ਮਾਸਟਰ ਕੇਡਰ ਹੋ ਗਈ, ਜਿਵੇਂ ਛਿਆਹਠ ਪੈਂਤੀ ਹੋ ਗਈ, ਛਿਆਹਠ ਪੈਂਤੀ ਚਲੋ ਇਸ ਤੋਂ ਪਹਿਲਾਂ ਦੀ ਸੀ, ਉਣਾਹਠ ਚੁਰਾਨਵੇਂ ਭਰਤੀ ਹੋ ਗਈ, ਦੋ ਹਜ਼ਾਰ ਪੀ ਟੀ ਆਈ ਅਧਿਆਪਕਾਂ ਦੀ ਭਰਤੀ ਹੋ ਗਈ। ਇਹ ਸਾਰੀਆਂ ਦੇ ਇਸ਼ਤਿਹਾਰ ਚੰਨੀ ਸਰਕਾਰ ਜਾਂਦੇ ਜਾਂਦੇ ਦੇ ਕੇ ਗਈ ਹੈ। ਚਲੋ ਮੈਂ ਇਹ ਨਹੀਂ ਕਹਿੰਦਾ ਵੀ ਉਹ ਬਹੁਤ ਵਧੀਆ ਸਰਕਾਰ ਸੀ, ਉਹਨਾਂ ਨੇ ਵੀ ਇਹ ਵੋਟਾਂ ਲੈਣ ਦੇ ਮਾਰਿਆਂ ਨੇ ਇੱਕ ਟੋਟਕਾ ਛੱਡਿਆ ਸੀ ਵੀ ਜਾਂਦੇ ਜਾਂਦੇ ਇਸ਼ਤਿਹਾਰ ਆਪਾਂ ਦੇ ਚੱਲਦੇ ਹਾਂ। ਚਲੋ ਮਾਣਯੋਗ ਸੀ ਐਮ ਸਾਹਿਬ ਦੀ ਸਰਕਾਰ ਆ ਜਾਂਦੀ ਆ, ਇਹਨਾਂ ਨੇ ਭਰਤੀ ਉਹ ਪੂਰੀਆਂ ਤਾਂ ਕੀਤੀਆਂ, ਪਰ ਕੀਤੀਆਂ ਬਹੁਤ ਔਖੇ ਤਰੀਕੇ ਨਾਲ। ਅਧਿਆਪਕਾਂ ਨੂੰ ਟੈਂਕੀਆਂ ਤੇ ਚੜ੍ਹ ਚੜ੍ਹ ਚੀਕਾਂ ਮਾਰਨੀਆਂ ਪਈਆਂ ਉਹ ਜਿਹੜੀ ਭਰਤੀਆਂ ਪੂਰੀਆਂ ਕਰਨ ਦੇ ਲਈ। ਕਈ ਤਾਂ ਮੇਰੇ ਵਰਗੇ ਇੱਕ ਸੌ ਅਠਾਹਠ ਡੀ ਪੀ ਜੁਆਇਨਿੰਗ ਲੈਟਰ ਲੈ ਕੇ ਵੀ ਰੁਲਦੇ ਰਹੇ ਆ, ਹੁਣ ਵੀ ਰੁਲ ਰਹੇ ਆ, ਸਕੂਲਾਂ ਦੇ ਵਿੱਚ ਜੁਆਇਨਿੰਗ ਨਹੀਂ ਹੋਈ। ਚਲੋ ਉਹ ਅਲੱਗ ਮੁੱਦਾ, ਆਪਾਂ ਆਪਾਂ ਅੱਜ ਸਾਰੇ ਮੁੱਦਿਆਂ 'ਤੇ ਗੱਲ ਕਰਾਂਗੇ। ਆਪਾਂ ਗੱਲ ਕਰ ਰਹੇ ਹਾਂ ਦੋ ਹਜ਼ਾਰ ਇੱਕੀ ਦੀ ਭਰਤੀ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਸੱਤਾ ਧਿਰ ਪਾਰਟੀ ਬਣਦੀ ਆ। ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਛੱਬੀ ਦੇ ਵਿੱਚ ਪਹਿਲੀ ਭਰਤੀ ਪੰਜਾਬ ਸਰਕਾਰ ਕਰਨ ਜਾ ਰਹੀ ਹੈ ਮਾਸਟਰ ਕੇਡਰ ਦੇ ਅਧੀਨ, ਈ ਟੀ ਟੀ ਅਧਿਆਪਕਾਂ ਜਿਹੜਾ ਕੈਡਰ ਆ ਉਹਦੇ ਅਧੀਨ। ਜੇ ਆਪਾਂ ਗੱਲ ਕਰੀਏ, ਇਹ ਸਾਰਿਆਂ ਕੈਡਰ ਨੂੰ ਮਿਲਾ ਕੇ ਸਿੱਖਿਆ ਵਿਭਾਗ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਸਾਰੇ ਪੰਜਾਬੀਆਂ ਨੂੰ। ਮੈਂ ਭਗਵੰਤ ਮਾਨ ਸਾਹਿਬ ਲਈ ਤਾੜੀਆਂ ਵੀ ਮਾਰਨੀਆਂ ਚਾਹਾਂਗਾ ਇੱਥੇ, ਕਿਉਂਕਿ ਉਹਨਾਂ ਨੇ ਜੇ ਆਪਾਂ ਗੱਲ ਕਰੀਏ ਨਾ, ਅੱਠ ਨੌ ਵਿਸ਼ੇ ਹੁੰਦੇ ਆ, S S T, math, science, ਆਪਾਂ ਸਾਰੇ ਮਿਲਾ ਕੇ, ਫਿਜ਼ੀਕਲ education, ਮਿਊਜ਼ਿਕ, ਇਹ ਸਾਰੇ ਮਿਲਾ ਕੇ ਅੱਠ ਨੌ ਵਿਸ਼ੇ ਬਣਦੇ ਆ। ਤੇ ਅੱਠ ਨੌ ਵਿਸ਼ਿਆਂ ਦੀਆਂ ਜੇ ਆਪਾਂ ਗੱਲ ਕਰੀਏ, ਤੁਸੀਂ ਦਿਮਾਗ ਦੇ ਵਿੱਚ ਆ ਰਿਹਾ ਹੋਊਗਾ ਤੁਹਾਡੇ ਕਿ ਅੱਠ ਨੌ ਵਿਸ਼ਿਆਂ ਦੀ ਘੱਟੋ ਘੱਟ ਹਜ਼ਾਰ, ਇੱਕ ਵਿਸ਼ੇ ਦੀ ਹਜ਼ਾਰ ਪੋਸਟ ਬਣਦੀ ਹੈ, ਤਾਂ ਟੋਟਲ ਅੱਠ ਨੌ ਹਜ਼ਾਰ ਪੋਸਟਾਂ। ਜਿਵੇਂ ਬੰਪਰ ਭਰਤੀ ਦਾ ਮਤਲਬ ਇਹੀ ਹੁੰਦਾ ਕਿ ਹਰੇਕ ਵਿਸ਼ੇ ਦੀਆਂ ਬੰਪਰ ਭਰਤੀਆਂ, ਮਤਲਬ ਕਿ ਵੱਡੀ ਭਰਤੀ, ਵੱਡੀਆਂ ਗਿਣਤੀ ਦੇ ਵਿੱਚ ਬਹੁਤ ਪੋਸਟਾਂ। ਪਰ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਣਾ ਵੀ ਪੰਜਾਬ ਸਰਕਾਰ ਨੇ ਇੱਕ ਅਧਿਆਪਕ ਵਰਗ ਨਾਲ ਕੋਝਾ ਮਜ਼ਾਕ ਕੀਤਾ। ਨਵੇਂ ਸਾਲ ਤੇ ਅਧਿਆਪਕ ਵਰਗ ਦੀਆਂ ਉਮੀਦਾਂ ਦੇ ਨਾਲ ਖਿਲਵਾੜ ਕੀਤਾ। ਜਿਵੇਂ ਹੀ ਨਵਾਂ ਸਾਲ ਆਇਆ ਤੇ ਅਧਿਆਪਕ ਵਰਗ ਈ ਟੀ ਟੀ ਕੈਡਰ, ਉਧਰੋਂ ਹਰਜੋਤ ਬੈਂਸ ਜੀ ਦਾ ਬਿਆਨ ਹੈ, ਈ ਟੀ ਟੀ ਕੈਡਰ ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਲਿਖਤਾ ਵੀ ਸੋਲਾਂ ਸੌ, ਸੋਲਾਂ ਸੌ ਯਾਨੀ ਕਿ ਇੱਕ ਹਜ਼ਾਰ ਤੇ ਛੇ ਸੌ ਭਰਤੀ ਕੀਤੀ ਜਾਣੀ ਆ ਜੀ ਸਿੱਖਿਆ ਵਿਭਾਗ ਦੇ ਵਿੱਚ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਸਿੱਖਿਆ ਵਿਭਾਗ ਦਾ ਦਾਇਰਾ ਕਿੱਡਾ ਵੱਡਾ, ਸਿੱਖਿਆ ਵਿਭਾਗ ਦੇ ਸਬਜੈਕਟ ਕਿੰਨੇ ਨੇ, ਸਿੱਖਿਆ ਵਿਭਾਗ ਦਾ ਇਕੱਲਾ ਈ ਟੀ ਟੀ ਕੈਡਰ ਕਿੱਡਾ ਗਾ। ਜੇ ਆਪਾਂ ਗੱਲ ਕਰੀਏ, ਚਲੋ ਤਿੰਨ ਚਾਰ ਸੌ ਪੋਸਟ ਆਪਾਂ ਈ ਟੀ ਟੀ ਨੂੰ ਦੇ ਦਿੰਦੇ ਹਾਂ ਤੇ ਬਾਕੀ ਬਚਦੀਆਂ ਹਜ਼ਾਰ ਜਾਂ ਬਾਰਾਂ ਸੌ ਪੋਸਟਾਂ ਦੀ ਆਪਾਂ ਜੇ ਤਕਰੀਬਨ ਗੱਲ ਕਰੀਏ ਤਾਂ ਨੌ ਦਸ ਵਿਸ਼ੇ ਨੇ, ਤਾਂ ਸੌ ਸੌ ਪੋਸਟ ਜੇ ਆਪਾਂ ਗੱਲ ਕਰੀਏ ਉਹ ਵੀ ਨਹੀਂ ਬਣਦੀ ਦੀ ਮੈਨੂੰ। ਸੋ ਇਹ ਸਾਰੀਆਂ ਗੱਲਾਂ ਤੇ ਪੰਜਾਬ ਦੇ ਲੋਕਾਂ ਨੂੰ ਸੋਚਣ ਦੀ ਲੋੜ ਆ। ਅਧਿਆਪਕ ਵਰਗਾਂ ਦੀਆਂ ਭਰਤੀਆਂ ਨੂੰ ਖਤਮ ਕੀਤਾ ਜਾ ਰਿਹਾ। ਜਿਹੜੇ ਅਪਡੇਟ ਕਰਨੇ ਨੇ ਅਧਿਆਪਕ, ਅਪਡੇਟ ਹੋ ਕੇ ਮਾਸਟਰ ਕੇਡਰ ਦੇ ਪੇਪਰਾਂ ਦੇ ਪੇਪਰ ਦੇ ਕੇ ਆਉਂਦੇ ਨੇ, ਉਹਨਾਂ ਦੀਆਂ ਭਰਤੀਆਂ ਬੰਦ ਕੀਤੀਆਂ ਜਾ ਰਹੀਆਂ, ਸਕੂਲਾਂ ਦੇ ਵਿੱਚੋਂ ਪੋਸਟਾਂ ਖਤਮ ਕੀਤੀਆਂ ਜਾ ਰਹੀਆਂ। ਇਹ ਸੋਚਣ ਵਾਲੀ ਗੱਲ ਹੈ, ਇਹ ਪੰਜਾਬ ਦੇ ਲੋਕਾਂ ਨੂੰ ਜਾਗਣ ਦੀ ਲੋੜ ਹੈ। ਤੇ ਜਿਹੜਾ ਅਧਿਆਪਕ ਸਾਂਝਾ ਮੋਰਚਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾਗਾ, ਜਿਹੜਾ ਗਿਆਰਾਂ ਤਰੀਕ ਨੂੰ ਤੁਸੀਂ ਅੰਦੋਲਨ ਕਰਨ ਜਾ ਰਹੇ ਹੋ, ਡੀ ਪੀ ਇੱਕ ਸੌ ਅਠਾਹਠ ਦਾ ਨੁਮਾਇੰਦਾ ਤੇ ਬੀ ਡੀ ਪੀ ਇੱਕ ਸੌ ਅਠਾਹਠ ਦਾ ਮੈਂਬਰ ਹੋਣ ਦੇ ਨਾਤੇ ਅਸੀਂ ਵੀ ਪੰਜਾਬ ਦੇ ਜਿਹੜਾ ਸਾਂਝਾ ਮੋਰਚਾ ਉਹਦਾ ਸਮਰਥਨ ਕਰਦੇ ਹਾਂ ਤੇ ਮਾਸਟਰ ਕੇਡਰ ਦੇ ਅਧੀਨ ਆਪਾਂ ਜ਼ੋਰ ਲਾਉਣੇ ਆ ਵੀ ਜਿਹੜੇ ਪੰਜਾਬ ਦੀ ਬੇਰੁਜ਼ਗਾਰੀ, ਟੈਟ ਜਿਹੜੇ ਕਲੀਅਰ ਕਰੀ ਬੈਠੇ ਆ ਨੌਜਵਾਨ, ਜਿਹੜੀਆਂ ਸਾਰੀਆਂ ਐਲੀਜੀਬਿਲਟੀਆਂ ਪੂਰੀਆਂ ਕਰਦੇ ਨੇ, ਘੱਟੋ ਘੱਟ ਉਹਨਾਂ ਦਾ ਤੀਹ ਤੋਂ ਚਾਲੀ ਪਰਸੈਂਟ ਤਾਂ ਪੋਸਟਾਂ ਆਉਣ। ਚਲੋ ਚਾਲੀ ਪਰਸੈਂਟ ਛੱਡੋ, ਵੀਹ ਤੋਂ ਤੀਹ ਪਰਸੈਂਟ ਪੋਸਟਾਂ ਤਾਂ ਉਹਨਾਂ ਦੀਆਂ ਬਣਦੀਆਂ ਨੇ। ਇਹ ਗੱਲਾਂ ਆਪਾਂ ਨੂੰ ਸੋਚਣ ਦੀ ਲੋੜ ਆ। ਸੋ ਮੈਂ ਅਪੀਲ ਕਰਦਾ ਸਾਰੇ ਅਧਿਆਪਕ ਵਰਗ ਨੂੰ ਕਿ ਆਪਾਂ ਇੱਥੇ ਡਟ ਕੇ ਖੜੀਏ, ਖੜੇ ਹੋਈਏ, ਆਓ ਚੱਲੀਏ ਸੰਗਰੂਰ। ਗਿਆਰਾਂ ਤਰੀਕ ਨੂੰ ਆਪਾਂ ਜਿਹੜਾ ਅਧਿਆਪਕਾਂ ਦਾ ਪੱਕਾ ਮੋਰਚਾ ਲੱਗ ਰਿਹਾ, ਸਾਂਝਾ ਮੋਰਚੇ ਵੱਲੋਂ ਇੱਕ ਕਾਲ ਕੀਤੀ ਗਈ, ਆਪਾਂ ਸਾਰੇ ਚੱਲ ਕੇ ਆਪਾਂ ਉਹਨਾਂ ਦਾ ਸਮਰਥਨ ਕਰੀਏ ਤੇ ਆਪਾਂ ਇਹਨਾਂ ਪੋਸਟਾਂ ਦੇ ਵਿੱਚ ਆਪਾਂ ਜਿਹੜਾ ਵਾਧਾ ਕਰਵਾ ਸਕੀਏ। ਇਸ ਤੋਂ ਬਾਅਦ ਵੀ ਜਿਹੜੀ ਵੀ ਅਪਡੇਟ ਆਊਗੀ, ਆਪਾਂ ਇਸੇ channel Punjab talks with Lakhvir ਤੇ ਅਪਡੇਟ ਦਿੰਦੇ ਰਵਾਂਗੇ। ਤਦ ਤੱਕ ਲਈ ਧੰਨਵਾਦ ਜੀ।